ਗਏ ਨੇ, Gurbani ਦੇ ਪ੍ਰਵਾਹ ਚੱਲ ਰਹੇ ਹੈ। ਆਈਆਂ ਹੋਈਆਂ ਸੰਗਤਾਂ ਦੀਆਂ ਸੇਵਾਵਾਂ ਗੁਰੂ ਕੇ ਲੰਗਰਾਂ ਦੇ ਮਾਧਿਅਮ ਦੁਆਰਾ ਸਹੂਲਤਾਂ ਪਰਿਵਾਰ ਵੱਲੋਂ ਕੀਤੀਆਂ ਜਾ ਰਹੀਆਂ ਨੇ। ਇਸ ਅਖੰਡ ਪਾਠ ਸਾਹਿਬ ਦੇ ਭੋਗ ਪਰਸੋਂ ਲਗਭਗ 9:30 ਵਜੇ ਪਾਏ ਜਾਣੇ ਨੇ, ਤੋ ਉਹਦੇ ਵਿੱਚ ਵੀ ਆਪ ਜੀ ਨੇ ਵੱਧ ਤੋਂ ਵੱਧ ਹਾਜ਼ਰੀਆਂ ਭਰਨੀਆਂ, ਉਹਦੇ ਵਿੱਚ ਸ਼ਿਰਕਤ ਕਰਨੀ। ਤੋ ਆਓ ਸਰਵਣ ਕਰਦੇ ਹਾਂ Gurbani ਕਥਾ ਵਿਚਾਰ ਸਤਿਕਾਰਯੋਗ Giani Nishan Singh ਜੀ ਤਿਨਾਂ ਦੇ ਪਾਸੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਵਾਹਿਗੁਰੂ ਸਾਹਿਬ ਜੀ। ਜਿਨੀ ਨਾ ਪਾਇਓ ਪ੍ਰੇਮ ਰਸ, ਕੰਤ ਨਾ ਪਾਇਓ ਸਾਉ। ਸੁਣੈ ਘਰ ਕਾ ਪਾਹੁਣਾ, ਜਿਉ ਆਇਆ ਤਿਉ ਜਾਉ। ਸ਼ਰਮ ਧਰਮ ਦੁਇ ਨਾਨਕ, ਜੇ ਧਨ ਪੱਲੇ ਪਾਏ। ਸੋ ਧਨ ਮਿੱਤਰ ਨਾ ਕਾਂਢੀਐ, ਜਿਤ ਸਿਰ ਚੋਟਾਂ ਖਾਏ। ਜਿਨ ਕੈ ਪੱਲੇ ਧਨ ਵਸੈ, ਤਿਨ ਕਾ ਨਾਉ ਫਕੀਰ। ਜਿਨ ਕੈ ਹਿਰਦੈ ਤੂੰ ਵਸੈ, ਤੇ ਨਰ ਗੁਣੀ ਗਹੀਰ। ਧੰਨ ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਫਰੀਦਾ ਦਰਿਆਵੈ ਕੰਨੈ ਬਗੁਲਾ, ਬੈਠਾ ਕੇਲ ਕਰੈ। ਕੇਲ ਕਰਿੰਦੇ ਹੰਝ ਨੂੰ, ਅਚਿੰਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ। ਜੋ ਮਨ ਚਿਤ ਨਾ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਬਾਝ ਪਏ ਤਿਸ ਰੱਬ ਦੇ, ਕੇਲਾਂ ਵਿਸਰੀਆਂ। ਜੋ ਮਨ ਚਿਤ ਨਾ ਚੇਤੇ ਸਨ, ਸੋ ਗਾਲੀ ਰੱਬ ਕੀਆਂ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਸਿੰਘਾਸਨ ਦੇ ਮਾਲਕ, ਸਰਵਰੇ ਕਾਇਨਾਤ ਦੀਨ ਦੁਨੀ ਦੇ ਮਾਲਕ, ਸ਼ਬਦ ਬ੍ਰਹਮ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦੀ ਪਾਵਨ ਪਵਿੱਤਰ ਮੁਬਾਰਕ ਗੋਦ ਅੰਦਰ ਜੁੜ ਬੈਠੇ ਅਤੇ ਚੈਨਲ ਮੀਡੀਆ ਦੇ ਰਾਹੀਂ ਘਰਾਂ ਵਿੱਚ ਬੈਠ ਕੇ ਸਾਹਿਬ ਜੀ ਦੀ ਪਾਵਨ ਅੰਮ੍ਰਿਤਮਈ ਮੁਬਾਰਕ ਬਾਣੀ ਨਾਲ ਸਾਂਝ ਬਣਾ ਰਹੇ ਗੁਰੂ ਪਿਆਰੇ, ਗੁਰੂ ਸਵਾਰੇ, ਅਤੀ ਸਤਿਕਾਰਯੋਗ ਸਤਸੰਗੀ ਜਨੋਂ ਵਡਭਾਗੇ ਹਾਂ। ਜਿੱਥੇ ਆਪ ਜੀਆਂ ਨੇ ਗੁਰੂ ਦਰ ਦੇ ਸਵਾਰਿਆਂ ਪਾਸੋਂ ਇਲਾਹੀ ਬਾਣੀ ਦੇ ਸ਼ਬਦ ਕੀਰਤਨ ਸਰਵਣ ਕੀਤੇ ਨੇ, ਕੁਝ ਘੜੀਆਂ ਸਤਿਗੁਰੂ ਜੀ ਦੀ ਪਾਵਨ ਬਾਣੀ ਦੀ ਵਿਚਾਰ ਨਾਲ ਜੁੜਨ ਦਾ ਯਤਨ ਕਰੀਏ। ਗੁਰਮਤਿ ਵਿਚਾਰਾਂ ਦੀ ਸਾਂਝ ਕਰਨ ਤੋਂ ਪਹਿਲਾਂ ਅੰਮ੍ਰਿਤ ਕੇ ਦਾਤੇ ਕਲਗੀਧਰ ਸੁਆਮੀ ਬਾਦਸ਼ਾਹ ਦਰਵੇਸ਼ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਬਖਸ਼ਿਸ਼ ਕੀਤੀ ਹੋਈ ਪਾਵਨ ਮੁਬਾਰਕ ਗੁਰੂ ਫਤਿਹ ਨਾਲ ਸਾਂਝ ਬਣਾਈਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੋਜ਼ਾਨਾ ਹੀ ਇਹਨਾਂ ਦੀਵਾਨਾਂ ਦੇ ਵਿੱਚੋਂ ਆਪ ਜੀ ਜੋ ਲੜੀਵਾਰ ਭਗਤ ਬਾਣੀ ਦੀ ਕਥਾ ਵਿਚਾਰ ਚੱਲ ਰਹੀ ਹੈ, ਤਿਸ ਨੂੰ ਸਰਵਣ ਕਰਦੇ ਆ ਰਹੇ ਹੋ। ਉਸ ਲੜੀ ਦੇ ਤਹਿਤ ਬਾਬਾ ਸ਼ੇਖ ਫਰੀਦ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਲੋਕ ਦਾ ਪਾਠ ਆਪ ਸੰਗਤਾਂ ਨੇ ਬੜੇ ਪਿਆਰ, ਅਦਬ, ਸਤਿਕਾਰ ਸਹਿਤ ਸਰਵਣ ਕੀਤਾ ਹੈ।
ਲੜੀਵਾਰ ਚੱਲ ਰਹੇ ਸ਼ਲੋਕਾਂ ਦੀ ਵਿਚਾਰ ਦੇ ਤਹਿਤ ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਬਾਬਾ ਸ਼ੇਖ ਫਰੀਦ ਸਾਹਿਬ ਜੀ ਦੇ 98 ਨੰਬਰ ਸ਼ਲੋਕ ਦੀ ਵਿਚਾਰ ਸਾਂਝੀ ਕਰ ਰਹੇ ਸਾਂ, ਜਿਸ ਵਿੱਚ ਉਹ ਬਖਸ਼ਿਸ਼ ਕਰਦਿਆਂ ਸਮਝਾ ਰਹੇ ਸਨ, ਫਰੀਦਾ ਅਮਲ ਜੇ ਕੀਤੇ ਦੁਨੀ ਵਿੱਚ ਸੇ ਦਰਗਾਹ ਉਗਾਹ। ਸਮਾਜ ਵਿੱਚ ਵਿਚਰਦਿਆਂ ਸਭ ਤੋਂ ਮਹੱਤਵਪੂਰਨ ਚੀਜ਼ ਜਿਹੜੀ ਤੁਹਾਡੀ ਗਵਾਹੀ ਭਰਦੀ ਏ, ਉਹ ਤੁਹਾਡੇ ਅਮਲ ਨੇ। ਅਮਲ ਚੰਗੇ ਹੋਣ ਜਾਂ ਮਾੜੇ, ਤੁਹਾਡੀ ਗਵਾਹੀ, ਤੁਹਾਡੇ ਕਰੈਕਟਰ ਦੀ ਗਵਾਹੀ, ਤੁਹਾਡੇ ਕਰੈਕਟਰ ਦੇ ਮੁੱਦਈ ਜ਼ਰੂਰ ਬਣਨਗੇ। ਸਿਆਣੇ ਕਹਿੰਦੇ ਨੇ, ਮੂਰਖਾਂ ਦੀ ਮਜਲਿਸ ਵਿੱਚ ਮੂਰਖ ਬਹਿ ਜਾਏ ਤੇ ਪਛਾਣਿਆ ਨਹੀਂ ਜਾਂਦਾ, ਤੇ ਜੇ ਉਹ ਸਿਆਣਿਆਂ ਦੀ ਮਜਲਿਸ ਵਿੱਚ ਬਹਿ ਜਾਏ ਤਾਂ ਉਸ ਦੀ ਪਛਾਣ ਬੜੀ ਛੇਤੀ ਹੋ ਜਾਂਦੀ ਏ, ਪਰ ਬਸ਼ਰਤੇ ਉਹ ਬੋਲੇ ਤਾਂ। ਜੇ ਸਿਆਣਿਆਂ ਦੀ ਮਜਲਿਸ ਵਿੱਚ ਬਹਿ ਕੇ ਮੂਰਖ ਨਹੀਂ ਬੋਲਦਾ, ਤੁਸੀਂ ਉਹਨੂੰ ਪਛਾਣ ਨਹੀਂ ਸਕਦੇ। ਜਿੰਨੀ ਦੇਰ ਤੱਕ ਮਨੁੱਖ ਬੋਲਦਾ ਨਹੀਂ, ਉਹ ਸਿਆਣਾ ਹੈ ਕਿ ਉਹ ਮੂਰਖ ਹੈ, ਉਹ ਵੈਲ ਐਜੂਕੇਟਡ ਹੈ ਕਿ ਅਨਪੜ੍ਹ ਹੈ, ਤੁਸੀਂ ਕਿਆਸ ਨਹੀਂ ਕਰ ਸਕਦੇ। ਜਦੋਂ ਹੀ ਉਹ ਬੋਲਣਾ ਸ਼ੁਰੂ ਕਰੇਗਾ, ਉਹਦੀ ਬੋਲਬਾਣੀ, ਉਹਦਾ ਵਿਹਾਰ, ਉਹਦਾ ਬਿਹੇਵੀਅਰ ਦੱਸੇਗਾ ਵੀ ਇਹ ਬੰਦਾ ਕਿੰਨਾ ਕੁ ਵੈਲ ਐਜੂਕੇਟਡ ਆ, ਕਿੰਨਾ ਕੁ ਇਹਦਾ ਦਾਇਰਾ ਆ, ਕਿੰਨਾ ਕੁ ਸਮਾਜ ਵਿੱਚ ਵਿਚਰਿਆ ਤੇ ਕਿੱਥੇ ਖਲੋਤਾ ਹੋਇਆ। ਇਸ ਕਰਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨੇ ਮਨੁੱਖ ਨੂੰ ਮਜ਼ਹਬਾਂ ਦੀ ਕਾਣ ਤੋਂ ਉੱਤੇ ਚੁੱਕ ਕੇ ਧਰਮ ਦਾ ਪਹਿਰਾਵਾ, ਧਰਮ ਦੀ ਪੋਸ਼ਾਕ ਪਾ ਕੇ ਜਿਸ ਵਕਤ ਉਹਦੇ ਜੀਵਨ ਦੇ ਵਿੱਚ ਧਾਰਮਿਕ ਗੁਣ ਪੈਦਾ ਕੀਤੇ ਤੇ ਉਹਨੂੰ ਸਮਝਾਇਆ ਕਿ ਮਨੁੱਖ ਦੇ ਜੀਵਨ ਦੇ ਵਿੱਚ ਸਭ ਤੋਂ ਮਹੱਤਵਪੂਰਨ ਚੀਜ਼ ਉਹਦੇ ਅਮਲ ਹੀ ਹੁੰਦੇ ਨੇ। ਬਾਬੇ ਨਾਨਕ ਮਹਾਰਾਜ ਨੂੰ ਮੱਕੇ ਦੀ ਧਰਤੀ ਤੇ ਜਿਸ ਵਕਤ ਕਾਜ਼ੀਆਂ ਤੇ ਹਾਜ਼ੀਆਂ ਨੇ ਪੁੱਛਿਆ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕੇ ਮੁਸਲਮਾਨ ਹੋਈ। ਕਿਆਸ ਤੇ ਉਹ ਇਹੀ ਕਰ ਰਹੇ ਸਨ ਵੀ ਬਾਬਾ ਹਿੰਦ ਦੀ ਧਰਤੀ ਤੋਂ ਚੱਲ ਕੇ ਆਇਆ ਤੇ ਦੋ ਹੀ ਵੱਡੇ ਮਜ਼ਹਬ ਆ, ਜਾਂ ਹਿੰਦੂ ਲੋਕ ਨੇ ਤੇ ਜਾਂ ਮੁਸਲਮਾਨ। ਬਾਬਾ ਬੇਸ਼ੱਕ ਹਿੰਦ ਦੀ ਧਰਤੀ ਤੋਂ ਚੱਲ ਕੇ ਆਇਆ, ਪਰ ਇਸ ਵਕਤ ਖਲੋਤਾ ਸਾਡੀ ਧਰਤੀ ਦੇ ਉੱਤੇ ਆ ਤੇ ਪੁੱਛ ਵੀ ਅਸੀਂ ਰਹੇ ਹਾਂ ਵੀ ਮਹਾਰਾਜ ਤੁਹਾਡੀ ਨਜ਼ਰ ਦੇ ਵਿੱਚ ਹਿੰਦੂ ਵੱਡੇ ਆ ਕਿ ਮੁਸਲਮਾਨ ਵੱਡੇ, ਤੇ ਕਿਵੇਂ ਹੋ ਸਕਦਾ ਵੀ ਸਾਡੀ ਥਾਂ ਤੇ ਖਲੋ ਕੇ ਸਾਡੇ ਬਾਰੇ ਮਾੜਾ ਕਹਿ ਦੇਣ? ਕਹਿ ਨਹੀਂ ਸਕਦੇ। ਸਾਡੇ।